ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਸਲਵਾਰ ਦਾ ਡਿਜ਼ਾਈਨ ਹੈ ਜਿਹੜਾ ਹਨਾ ਉਹ ਬਣਾ ਰਹੇ ਹਾਂਗੇ। ਆਪਣੇ ਪ੍ਰਿੰਟ ਸੂਟ ਹੁੰਦੇ ਨੇ, ਜਿਹੜੀ ਕਮੀਜ਼ ਪ੍ਰਿੰਟ ਹੁੰਦੀ ਹੈ, ਸਲਵਾਰ ਪਲੇਨ ਹੁੰਦੀ ਹੈ। ਅੱਜ ਮੈਂ ਤੁਹਾਨੂੰ ਉਹਦਾ ਜਿਹੜਾ ਡਿਜ਼ਾਈਨ ਹੈ ਉਹ ਦੱਸ ਰਹੀ ਹਾਂ। ਇਹ ਡਿਜ਼ਾਈਨ ਬਹੁਤ ਜ਼ਿਆਦਾ ਹੈ ਨਾ ਵੀ ਮਤਲਬ ਕਿ ਪਾਪੂਲਰ ਹੋਇਆ ਪਿਆ, ਮਸ਼ਹੂਰ ਹੈਗਾ। ਇਹਦੇ ਲਈ ਆਪਾਂ ਨੇ ਦੇਖੋ ਹਨਾ ਆਪਣੀ ਆਹ ਤਾਂ ਸਲਵਾਰ ਹੈਗੀ ਤੇ ਇਹ ਵਾਲਾ ਆਪਣਾ ਜਿਹੜਾ ਕਮੀਜ਼ ਹੈ ਉਹਦਾ ਕੱਪੜਾ ਹੈਗਾ ਹਨਾ। ਇਹ ਆਪਣੀ ਸਲਵਾਰ ਹੈ। ਇਹਦੇ ਉੱਤੇ ਪਹਿਲਾਂ ਆਪਾਂ ਨੇ ਹਨਾ ਆਪਣੀ ਸਲਵਾਰ ਹੈ ਜਿਹੜੀ ਜੜ ਕੇ ਇਸ ਤਰ੍ਹਾਂ ਤਿਆਰ ਕਰ ਲੈਣੀ ਆ। ਤੁਸੀਂ ਸਾਰੀ ਸਲਵਾਰ ਆਪਾਂ ਨੇ ਸਿਉਂ ਲਈ, ਤਿਆਰ ਕਰ ਲਈ। ਫਿਰ ਆਪਾਂ ਨੇ ਜੀ ਜਿਵੇਂ ਇਹ ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ। ਫੋਲਡ ਕਰਕੇ ਇਹਦੇ ਆਪਾਂ ਨੇ ਨਿਸ਼ਾਨੀ ਲਾਉਣੀ ਆ। ਤੁਸੀਂ ਨਾ ਇਹ ਜਿਹੜਾ ਇਹਦਾ ਆਹ ਵਾਲਾ ਕੋਰਨ ਹੈ, ਆਹ ਦੇਖੋ ਇਹ ਕੁੰਦੇ ਦਾ ਕੋਰਨਰ ਹੈ। ਚਾਹੇ ਤੁਹਾਡੀ ਸਟੇਟ ਸਲਵਾਰ ਹੈ, ਚਾਹੇ ਤੁਹਾਡੀ ਇਹ ਹੈ ਕੁੰਦਿਆਂ ਵਾਲੀ ਸਲਵਾਰ ਹੈ, ਇੱਥੋਂ ਤੁਸੀਂ ਇੰਚੀ ਟੇਪ ਔਰ ਫੜੀ ਅਰਸੀ ਆਪਾਂ ਨੇ ਇੱਕ ਲਾਈਨ ਹੈ ਜਿਹੜੀ ਇਹ ਡਰਾਅ ਕਰਨੀ ਹੈ। ਇਹ ਤੁਸੀਂ ਉੱਚੀ ਨੀਵੀਂ ਜਿੰਨੀ ਕੁ ਮਰਜ਼ੀ ਹੈ ਨਾ ਤੁਸੀਂ ਲਾ ਸਕਦੇ ਹੋ। ਆਪਾਂ ਤੇਰਾਂ ਇੰਚ ਹੈ ਜਿਹੜੀ ਇੱਥੇ ਤੱਕ ਇਹ ਲਾਈਨ ਉਹ ਡਰਾਅ ਕਰਦੇ ਹਾਂ।
ਦੂਜਾ ਚਾਰ।
ਠੀਕ ਹੈ, ਇਸ ਤਰ੍ਹਾਂ ਹੀ ਆਪਾਂ ਜਿਹੜੀ ਇਹਦੀ ਦੂਸਰੀ ਸਾਈਡ, ਇੱਕ ਸਾਈਡ ਲਾ ਲਈ। ਹੁਣ ਆਪਾਂ ਇਹਨੂੰ ਇਸ ਸਾਈਡ ਜਿਹੜਾ ਇਹ ਵਾਲਾ ਇਹਦਾ ਸੈਂਟਰ ਹੈ, ਇਹਦੇ ਚੋਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਤੁਸੀਂ ਇਹ ਜਿਹੜੇ ਆਪਣਾ ਕੋਰਨਰ ਹੈ ਇਹਨੂੰ ਮਿਲਾਉਣਾ। ਹਵਾ ਹੈ, ਪੱਖਾ ਵਾਲਾ ਚੱਲਦਾ,
ਮਦਰਾ
ਗਰਮੀ ਵਾਲੀ ਆਉਂਦੀ ਹੈ।
ਘੱਟ ਕਰ ਦਿੰਦੀ।
ਦੇਖੋ ਇਹ ਹਨਾ ਐਵੇਂ ਦਾ ਇਹ ਜਿਹੜੀ ਨਿਸ਼ਾਨੀ ਹੈ ਇਸ ਤਰ੍ਹਾਂ ਲੱਗੂਗੀ ਨਿਸ਼ਾਨੀ, ਠੀਕ ਹੈ। ਹੁਣ ਆਪਾਂ ਜਿਹੜੀ ਆਪਣੀ ਆਹ ਵਾਲੀ ਲੈਸ ਹੈ ਇਹਦੇ ਉੱਤੇ ਆਪਾਂ ਲੈਸ ਬਣਾ ਕੇ ਫਿਰ ਆਪਾਂ ਹਨਾ ਜਿਹੜਾ ਆਪਣਾ ਕਮੀਜ਼ ਦਾ ਪ੍ਰਿੰਟ ਕੱਪੜਾ ਹੈਗਾ ਆਪਣੇ ਲਵੇ ਬਚਿਆ ਹੋਇਆ ਇਹ ਵਾਲਾ, ਇਹਦਾ ਆਪਾਂ ਉਰੇ ਚੌਰਸ ਪੀਸ ਹੈ ਜਿਹੜਾ ਉਹ ਲਾਵਾਂਗੇ। ਉਹਦੇ ਲਈ ਆਪਾਂ ਨੇ ਹਨਾ ਬੁਕਰਮ ਹੈ ਜਿਹੜੀ ਉਹ ਕੱਟਤੀ ਹੈ ਮੈਂਨੇ ਆਹ ਦੇਖੋ ਤੁਸੀਂ ਇਸ ਤਰ੍ਹਾਂ ਹਨਾ, ਬੁਕਰਮ ਨਹੀਂ ਲੈਣੀ, ਬੁਕਰਮ ਹੈ ਜਿਹੜੀ ਉਹ ਬਹੁਤ ਕੈੜੀ ਰਹਿ ਜਾਂਦੀ ਹੈ। ਤੁਸੀਂ ਇਹ ਜਿਹੜੀ ਪੇਪਰ ਸ਼ੀਟ ਹੁੰਦੀ ਹੈ, ਪ੍ਰੈਸ ਨਾਲ ਲੱਗਦੀ ਹੈ, ਇਹ ਲੈਣੀ ਹੈ। ਇਹ ਆਪਾਂ ਨੇ ਸਾਢੇ ਚਾਰ ਸਾਢੇ ਚਾਰ ਚੌਰਸ ਪੀਸ ਕੱਟਣਾ ਇਹ ਹਨਾ। ਇਹਨੂੰ ਆਪਾਂ ਆਪਣੀ ਪੇਸਟ ਕਰ ਲਾਂਗੇ। ਕਲਰ ਆ ਜਿਹੜਾ ਆਪਣਾ ਪ੍ਰਿੰਟ ਕੱਪੜਾ, ਉਹਦੇ ਤੇ ਕਲਰ ਆਹ ਉਹਦੇ ਤੇ ਪ੍ਰੈਸ ਕਰਕੇ ਆਪਾਂ ਇਹਨੂੰ ਫੇਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਇਹਦੇ ਉੱਤੇ ਕਿਸ ਤਰ੍ਹਾਂ ਲਾ ਕੇ ਇਹ ਤੇ ਲੈਸ ਲਾਉਣੀ ਹੈ। ਪਹਿਲਾਂ ਮੈਂ ਇਹਨੂੰ ਪ੍ਰੈਸ ਨਾਲ ਲਾ ਲਾਂ, ਪ੍ਰੈਸ ਲਾ ਕੇ ਕੱਪੜੇ ਤੇ ਫਿਰ ਦੱਸਦੀ ਹਾਂ ਤੁਹਾਨੂੰ। ਹਾਂਜੀ, ਆਪਾਂ ਹਨਾ ਆਹ ਜਿਹੜੀ ਲਾਈਨ ਡਰਾ ਕੀਤੀ ਸੀ, ਹੁਣ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਖੂੰਜੇ ਤੋਂ ਧਰ ਕੇ ਜਿਹੜੀ ਇਹ ਲੈਸ ਹੈ ਇਹ ਲਾਉਣੀ ਹੈ। ਜਿਹੜੀ ਇਹ ਲੈਸ ਹੈ ਹਨਾ, ਇਹਦੇ ਨਾਲ ਦੀ ਆਪਾਂ ਨੇ ਜਿਹੜੀ ਇਹ ਰੀਲ ਹੈ ਇਹ ਚਾੜ ਲਈ, ਕਿਉਂਕਿ ਫਿਰ ਅਲੱਗ ਦੀ ਰੀਲ ਲੱਗੀ ਹੋਈ ਹੈ ਨਾ, ਬੁਰੀ ਲੱਗਦੀ ਹੈ। ਇਹ ਉੱਪਰ ਦੀ ਲਾਉਣਾ ਬਸ ਇਹਦੇ ਵਿਚਕਾਰ ਦੇ ਉਰੇ ਹੈ ਨਾ, ਕਾਰਨਰ ਤੇ ਆ ਕੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਹੀ ਘੁਮਾ ਲੈਣਾ। ਇਹ ਜਿਹੜੀਆਂ ਲੈਸਾਂ ਹੁੰਦੀਆਂ ਨੇ ਹਨਾ, ਇਹ ਇਸ ਤਰ੍ਹਾਂ ਘੁੰਮ ਜਾਂਦੀਆਂ ਨੇ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਦਾ ਜਿਹੜਾ ਕਾਰਨਰ ਉਹ ਬਣਾ ਦਾਂਗੇ। ਦੇਖੋ, ਇਸ ਤਰ੍ਹਾਂ ਇਹਦਾ ਕਾਰਨਰ ਹੈ ਜਿਹੜਾ ਉਹ ਬਣ ਗਿਆ। ਹਾਂਜੀ, ਆਪਾਂ ਜਿਹੜਾ ਕੱਟਿਆ ਸੀਗਾ ਹਨਾ, ਦੇਖੋ ਪੇਪਰ ਪੇਸਟਿੰਗ, ਇਹਦੇ ਉੱਤੇ ਆਪਾਂ ਕਮੀਜ਼ ਨਾਲ ਦਾ ਪ੍ਰਿੰਟ ਹਨਾ, ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਜਿਹਾ ਜਿਹੜਾ ਮੇਨ ਜਿਹਾ ਸੀ ਫਲਾਰ ਜਿਹਾ ਉਹ ਲੈ ਲਿਆ, ਉਹ ਬਣਾ ਲਿਆ ਤੇ ਇਹਦੇ ਤੇ ਪੇਸਟ ਕਰਕੇ ਇਹਨੂੰ ਇੰਨਾ ਇੰਨਾ ਸਾਰੇ ਪਾਸਿਓਂ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਪ੍ਰੈਸ ਹੈ ਜਿਹੜੀ ਉਹ ਕਰਤੀ। ਹੁਣ ਆਪਾਂ ਇਹਦੇ ਉੱਤੇ ਪਹਿਲਾਂ ਹਨਾ ਲੈਸ ਹੈ ਜਿਹੜੀ ਇਹ ਪਹਿਲਾਂ ਲਾ ਲਾਂਗੇ, ਉਹਦੇ ਉੱਤੇ ਆਪਾਂ ਬਾਅਦ ਚ ਲਾਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹੀ ਜਿਹੀ ਲੈਸ ਨੂੰ ਵਧਾ ਕੇ ਛੱਡ ਲਾਂਗੇ ਉੱਪਰ, ਇਸ ਤਰ੍ਹਾਂ ਆਪਾਂ ਇਹਨੂੰ ਲਾਵਾਂਗੇ। ਤੁਸੀਂ ਹਨਾ ਇਹਦਾ ਜਿਹੜਾ ਆਹ ਆਪਣਾ ਦੇਖੋ, ਜੇ ਤਾਂ ਤੁਹਾਡੀ ਹੈਗੀ ਹੈ ਬਿਨਾਂ ਪੱਟਾਂ ਵਾਲੀ ਤਾਂ ਤਾਂ ਤੁਸੀਂ ਉਰੋਂ ਅੱਧ ਕਰ ਲਿਓ, ਲੇਕਿਨ ਤੁਸੀਂ ਆਹ ਜਿਹੜਾ ਨਹੀਂ ਗੋਡੇ ਪਾਏ ਹੋਏ ਨੇ ਇਹਦਾ ਅੱਧ ਕਰਨਾ।
ਦੇਖੋ, ਮੇਰੇ ਬਾਰਾਂ ਇੰਚ ਦੇ ਨੇ, ਮੈਂ ਛੇ ਇੰਚ ਤੇ ਲਾਉਣੀ ਹੈ ਇਹ ਨਿਸ਼ਾਨੀ, ਤੇ ਤਿੰਨ ਇੰਚ ਮੈਂ ਨੀਚੇ ਮੂਹਰੀ ਬਣਾਉਂਗੀ, ਹਨਾ। ਤਿੰਨ ਇੰਚ ਤੁਸੀਂ ਉਰੋਂ ਛੱਡਣੀ ਆ, ਠੀਕ ਹੈ।
ਉਰੇ ਆ ਜਾ। ਮੈਂ
ਆ ਦੇਖੋ, ਆਹ ਅੱਧ ਕਰਕੇ ਜਿਹੜਾ ਆਹ ਵਾਲਾ ਕਾਰਨਰ ਹੈ ਇਹਦੇ ਨਾਲ ਮਿਲਾ ਦਿਓ ਤੁਸੀਂ।
ਧਿਆਨ ਨਾਲ ਚੁੰਡੀ
ਇੰਚ ਛੱਡ ਕੇ ਫਿਰ ਆਪਾਂ ਇਹਦੇ ਉੱਤੇ ਜਿਹੜਾ ਆਪਣਾ ਇਹ ਵਾਲਾ ਇਹ ਰੱਖਣਾ ਹੈਗਾ। ਦੇਖੋ, ਆਪਾਂ ਨੇ ਇਸ ਤਰ੍ਹਾਂ ਹਨਾ ਰੈਡੀ ਕਰ ਲਿਆ। ਆਪਾਂ ਆਪਣੀ ਕਮੀਜ਼ ਦੇ ਵਿੱਚ ਇਸ ਤਰ੍ਹਾਂ ਫਲਾਵਰ ਸੀਗਾ, ਆਪਾਂ ਨੇ ਉਹ ਬਣਾ ਲਿਆ। ਇਹ ਇਹਦੇ ਉੱਤੇ ਆਪਾਂ ਨੇ ਦੇਖੋ ਇਹ ਵਾਲੀ ਚੁੰਝ ਹੈ ਜਿਹੜੀ ਇਹ ਰੱਖਣੀ ਆ, ਇਹ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਦਾਂਗੇ। ਇਹਦੇ ਲਈ ਆਪਾਂ ਨਾ ਇੱਕ ਸੂਈ ਲੈ ਲੈਂਦੇ ਆ, ਕੋਈ ਵੀ ਸੂਈ ਜਾਂ ਪੱਗ ਪਿੰਨ, ਇਹ ਉਰੇ ਧਰੀ ਪਿਆ। ਤੇ ਦੇਖੋ, ਇਸ ਤਰ੍ਹਾਂ ਹਨਾ ਤੁਸੀਂ ਇਹਨੂੰ ਟਿਕਾ ਕੇ ਸਹੀ ਕਰਕੇ ਇਹ ਇਹਦੇ ਵਿਚਾਲੇ ਇਸ ਪਿਨ ਅਪ ਕਰ ਦਿਓ ਇਹਨੂੰ, ਕਿਉਂਕਿ ਜਦੋਂ ਆ ਦੇਖੋ ਹੁਣ ਆਪਾਂ ਇਹਨੂੰ ਚੱਕ ਲਿਆ, ਬਿਲਕੁਲ ਨਹੀਂ ਹਿਲਦਾ।
ਉਹ
ਆਪਾਂ ਇਹਦੇ ਸਾਰੇ ਚਾਰੇ ਪਾਸੇ ਜਿਹੜੀ ਸਿਲਾਈ ਹੈ ਉਹ ਲਾ ਦਾਂਗੇ।
ਮੰਮੀ ਨੂੰ ਆਪੇ ਕਰਾ ਲਾ, ਮੰਮੀ ਨੂੰ।
ਜਿਹੜੀ ਪਹਿਲਾਂ ਆਪਾਂ ਨੇ ਸਿਲਾਈ ਲਾਈ ਸੀ ਲੈਸ ਲਗਾਉਣ ਨੂੰ, ਆਪਾਂ ਨੇ ਉਹਦੇ ਉੱਤੇ ਹੀ ਸਿਲਾਈ ਲਗਾਉਣੀ ਹੈ। ਦੇਖੋ, ਇਸ ਤਰ੍ਹਾਂ ਹਨਾ ਆਪਾਂ ਨੇ ਇਹ ਜਿਹੜਾ ਲਾ ਲਿਆ। ਉਰੇ ਆਪਾਂ ਹੁਣ ਇਹਦੀ ਜਿਹੜੀ ਮੂਹਰੀ ਹੈ ਉਹ ਬਣਾ ਦਾਂਗੇ, ਕਿਉਂਕਿ ਜਦੋਂ ਆਪਾਂ ਜ਼ਿਆਦਾ ਉੱਚਾ ਜਿਹਾ ਲਾ ਲੈਂਦੇ ਹਾਂ ਹਨਾ, ਆਪਾਂ ਕਮੀਜ਼ ਹੈ ਜਿਹੜਾ ਉਹ ਨੀਵਾਂ ਪਾਉਂਦੇ ਹਾਂ, ਫਿਰ ਉਹਦੇ ਨਾਲ ਇਹ ਕਵਰ ਹੋ ਜਾਂਦਾ। ਤਾਂ ਕਰਕੇ ਆਪਾਂ ਨੇ ਬਸ ਇੰਨੀ ਕੁ ਇਹਦੀ ਜਿਹੜੀ ਲੈਂਥ ਹੈ ਇਹ ਰੱਖੀ ਆ। ਹੁਣ ਆਪਾਂ ਇਹਦੇ ਉੱਤੇ ਮੂਹਰੀ ਬਣਾਉਂਦੇ ਆ। ਖਲਾਰਾ ਹੀ ਵਾਲਾ ਪਿਆ ਪਿਆ। ਹਾਂਜੀ, ਦੇਖੋ ਆਪਣੀ ਜਿਹੜੀ ਹੈ ਨਾ ਸਲਵਾਰ ਦਾ ਡਿਜ਼ਾਈਨ ਹੈ ਇਸ ਤਰ੍ਹਾਂ ਇਹ ਇਹਦੀ ਜਿਹੜੀ ਫਾਈਨਲ ਲੁੱਕ ਹੈ ਇਸ ਤਰ੍ਹਾਂ ਆਈ ਹੈ। ਆ ਦੇਖੋ, ਆ ਇਹਦੀ ਇੱਕ ਸਾਈਡ ਹੈ ਨਾ ਅੱਧ ਚ ਆ ਗਈ ਤੇ ਇਹ ਵਾਲੀ ਇੱਕ ਸਾਈਡ ਚ ਆ ਗਈ। ਦੇਖੋ, ਮੈਂ ਤੁਹਾਨੂੰ ਸਾਰੀ ਦਿਖਾਉਣੀ ਆ ਹਨਾ, ਬਹੁਤ ਸੋਹਣੀ ਬਿਲਕੁਲ ਸੌਖੇ ਤਰੀਕੇ ਨਾਲ ਹਨਾ ਇਹ ਜਿਹੜੀ ਆਪਾਂ ਡਿਜ਼ਾਈਨਿੰਗ ਹੈ ਪ੍ਰਿੰਟ ਸੂਟ ਦੀ ਉਹ ਕਰ ਸਕਦੇ ਹਾਂ। ਦੇਖੋ, ਤੁਹਾਨੂੰ ਅੱਜ ਦੀ ਹੈ ਨਾ ਇਹ ਆਪਣੀ ਜਿਹੜਾ ਡਿਜ਼ਾਈਨ ਕੀਤਾ ਆਪਾਂ ਪ੍ਰਿੰਟ ਕਮੀਜ਼ ਦੇ ਨਾਲ ਪਲੇਨ ਸਲਵਾਰ, ਤੁਸੀਂ ਕੋਈ ਵੀ ਹੈ ਨਾ ਆਪਣੇ ਪ੍ਰਿੰਟ ਕਮੀਜ਼ ਨਾਲ ਪਲੇਨ ਸਲਵਾਰ ਤੇ ਇਹ ਜਿਹੜਾ ਹੈ ਨਾ ਡਿਜ਼ਾਈਨ ਹੈ ਇਹ ਕਰ ਸਕਦੇ ਹੋ। ਬਹੁਤ ਸੋਹਣਾ ਲੱਗਦਾ ਤੇ ਬਹੁਤ ਆਸਾਨ ਹੈ। ਤੇ ਤੁਹਾਨੂੰ ਅੱਜ ਦਾ ਹਨਾ ਜਿਹੜਾ ਮੈਂ ਇਹ ਡਿਜ਼ਾਈਨ ਬਣਾ ਕੇ ਦਿਖਾਇਆ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।